ਤੇ ਸਭ ਤੋਂ ਪਹਿਲੇ ਮੈਂ ਫੋਰਟਿਸ ਹਸਪੀਟਲ ਦਾ ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਹੈਗੀ ਆ ਜਿਨ੍ਹਾਂ ਨੂੰ ਸਾਡੇ ਏਡੀਸੀਪੀ ਟ੍ਰੈਫਿਕ ਕੁਰੇਵਾਲ ਮੈਡਮ ਤੇ ਉਹਨਾਂ ਦੇ ਨਾਲ ਏਸੀਪੀ ਟ੍ਰੈਫਿਕ ਜੀ શ્રી ਜਤਿਨ ਬੰਸਲ ਜੀ ਲੀਡ ਕਰ ਰਹੇ ਹਨ ਉਹਨਾਂ ਦਾ ਤੇ ਜਿਹੜੇ ਸਾਡੇ ਇੱਥੇ ਬਾਈਕ ਰਾਈਡਰਸ ਹੈਗੇ ਆ ਤੇ ਉਸ ਤੋਂ ਨਾਲ-ਨਾਲ ਜਿਹੜੇ ਸਾਡੇ ਮੀਡੀਆ ਦੇ ਸੱਜਣ ਹੈ ਜਿਹੜੇ ਇੱਥੇ ਆਏ ਨੇ ਤੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਸਾਰੇ ਇੱਥੇ ਇਕੱਠੇ ਹੋਏ ਆ ਇੱਕ ਤਾਂ ਕਿ ਆਪਣੇ ਅਸੀਂ ਸ਼ਹਿਰ ਦੇ ਵਿੱਚ ਇੱਕ ਜਿਹੜੀ ਹੈ ਰੂਟ ਸੇਫਟੀ ਦੀ ਮੁਹਿੰਮ ਨੂੰ ਅਸੀਂ ਕੀ ਕਹਿੰਦੇ ਆ ਉਹਨੂੰ ਜਾਰੀ ਰੱਖੀਏ ਤੇ ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਜਾਗਰੂ ਤੇ ਆ ਇਹਦੇ ਨਾਲ ਹੀ ਮੇਰੀ ਹੋਰ ਜਿਹੜੇ ਹੈਗੇ ਆ ادارے ਨੇ ਜਿਹਦੇ ਵਿੱਚ ਹੋਰ ਹਸਪਤਾਲ ਕਾਲਜਸ ਸਕੂਲਸ ਜਿਹੜੇ ਹੋਰ ਇਸ ਤਰੀਕੇ ਦੇ ਅਸੋਸੀਏਸ਼ਨਸ ਨੇ ਜਿਹਦੇ ਵਿੱਚ ਕੋਈ ਗੱਡੀਆਂ ਦਾ ਹੈਗਾ ਜਾਂ ਬਾਈਕਾਂ ਦਾ ਹੈਗਾ ਸਾਰਿਆਂ ਨੂੰ ਮੇਰੀ ਅਪੀਲ ਹੈ ਤੁਸੀਂ ਵੀ ਆਪਣੇ ਵੱਲੋਂ ਸਾਡਾ ਸਹਿਯੋਗ ਦਿਓ ਤੇ ਆਪਣੇ ਵੱਲੋਂ ਇਸੇ ਤਰੀਕੇ ਦੀ ਜਿਹੜੀ ਹੈਗੀ ਆ ਆਪਾਂ ਇੱਕ ਇਸ ਤਰੀਕੇ ਦੇ ਪ੍ਰੋਗਰਾਮਸ ਇਸ ਤਰੀਕੇ ਦੇ ਜਿਹੜੇ ਆ ਉਪਰਾਲੇ ਕਰਦੇ ਰਹੀਏ ਤੇ ਸਭ ਤੋਂ ਜ਼ਿਆਦਾ ਮੇਰੇ ਆਪਣੇ ਲੁਧਿਆੜੇ ਵਾਸੀਆਂ ਨੂੰ ਲੁਧਾਨਵਿਆਂ ਨੂੰ ਇਸ ਜਗਾ ਮੇਰੀ ਰਿਕਵੈਸਟ ਹੈ ਬੇਨਤੀ ਹੈ ਤੁਸੀਂ ਆ ਜਿਹੜੀ ਹੈ ਜਦ ਵੀ ਤੁਸੀਂ ਰੋਡ ਤੇ ਆਣਾ ਆਪਣੀ ਗੱਡੀਆਂ ਲੈ ਕੇ ਬਾਈਕਾਂ ਲੈ ਕੇ ਤੇ ਕਾਈਂਡਲੀ ਤੁਸੀਂ ਰੋਡ ਸੇਫਟੀ ਦਾ ਧਿਆਨ ਰੱਖਿਓ ਸਭ ਤੋਂ ਪਹਿਲਾਂ ਤਾਂ ਆਪਣੀ ਸੇਫਟੀ ਦਾ ਆਪਣਾ ਪਰਸਨਲ ਇੰਡੀਵਿਜੂਅਲ ਦਾ ਆਪਣੇ ਵੀਹਿਕਲ ਦਾ ਧਿਆਨ ਰੱਖਿਓ ਉਸ ਤੋਂ ਬਾਅਦ ਜਿਹੜੇ ਆਪਣੇ ਆਂਡ ਗੁਆਣ ਦੇ ਜਿਹੜੇ ਤੁਹਾਡੇ ਨਾਲ ਵੀਹਿਕਲਸ ਚੱਲ ਰਹੇ ਉਹਨਾਂ ਦਾ ਜਿਹੜੇ ਕੋਈ ਔਰ ਜਿਹੜੇ ਕੰਪਿਊਟਰਸ ਹੈਗੇ ਆ ਰਸਤੇ ਦੇ ਉੱਤੇ ਖੜੇ ਆ ਉਹਨਾਂ ਦਾ ਤਾਂ ਕਿ ਆਪਾਂ ਆਪਣੇ ਆਪਣੇ ਸ਼ਹਿਰ ਨੂੰ ਆਪਣੇ ਸੂਬੇ ਨੂੰ ਸੁਰੱਖਿਤ ਬਣਾਈਏ ਤੇ ਆਪਣੀ ਵੀ ਅਸੀਂ ਸੇਫਟੀ ਦਾ ਧਿਆਨ ਰੱਖੀਏ ਰਾਈਡ ਕਿੱਥੋਂ ਕਿੱਥੇ ਦਾ ਘੁੰਮਣਾ ਇਹ ਜੀ ਬੇਸਿਕਲੀ ਰਾਈਡ ਇਤੋਂ ਸ਼ੁਰੂ ਹੋਣੀ ਹੈ ਜੀ ਫੋਟੇਸਾ ਹਸਪੀਟਲ ਤੋਂ ਉਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਇਲਾਕਾ ਇਲਾਕਿਆਂ ਦੇ ਵਿੱਚ ਤੇ ਇਹਨਾਂ ਨੇ ਭਾਰਤ ਨਗਰ ਚੌਕ ਜਾਣਾ ਹੈ ਫਿਰ ਆ ਸਾਰਾ ਵੀਰਕਾ ਵੀਰਕਾ ਚੌਕ ਜਾਣਾ ਹੈ ਉਸ ਤੋਂ ਬਾਅਦ ਸਾਊਥ ਸਟੇਡੀ ਵਾਲੇ ਪਾਸੇ ਜਾਣਾ ਹੈ ਫਿਰ ਹੰਬਲਾ ਰੋਡ ਤੇ ਪੈਰਾਕੌਨ ਫਰੰਟ ਤੋਂ ਫਿਰ ਵਾਪਸ ਆਣਾ ਹੈ ਵਾਪਸ ਇੱਥੇ ਆ ਕੇ ਇਹਨਾਂ ਨੇ ਖਤਮ ਕਰਨੀ ਹੈ ਤੇ ਸ਼ਹਿਰ ਦਾ ਇੱਕ ਵੱਡਾ ਹਿੱਸਾ ਆਪਾਂ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਪਹੁੰਚੇ ਕਿ ਅਸੀਂ ਰੋਡ ਸੇਫਟੀ ਤੇ ਪੈਸੇਂਜਰ ਸੇਫਟੀ ਦਾ ਧਿਆਨ ਰੱਖੀ ਸਕੇ। ਜਿਹੜੀ ਟ੍ਰੈਫਿਕ ਲਾਈਟਸ ਹੈ ਉਹ ਆਲਰੇਡੀ ਰੈੱਡ ਲਾਈਟ ਹੋਊਂਗੀ ਗ੍ਰੀਨ ਕਿਦਾਂ ਜਦੋਂ ਉਹ ਰੈੱਡ ਤੇ ਰੁਕਣਗੇ। ਨਹੀਂ ਆਪਾਂ ਆਲਰੇਡੀ ਜਿਹੜੇ ਹੈਗੇ ਟ੍ਰੈਫਿਕ ਆਪਣੇ ਹੈਗੇ ਵਿੰਗ ਇਹਨਾਂ ਨੇ ਆਲਰੇਡੀ ਸਾਰੇ ਬੰਦੋਬਸ ਕਿਤੇ ਹੋਏ ਨੇ ਅਕੋਰਡਿੰਗਲੀ ਜਿਹੜੇ ਟ੍ਰੈਫਿਕ ਇਨਚਾਰजेस ਨੇ ਰੂਟ ਤੇ ਸਾਡੇ ਲਾਏ ਹੋਏ ਨੇ ਤੇ ਜਦੋਂ ਵੀ ਇਹ ਗੱਡੀ ਨਿਕਲੂਗੀ ਤੋਂ ਇਹਨਾਂ ਨੂੰ ਇੱਕ ਕੀ ਕਹਿੰਦੇ ਇਹਨਾਂ ਨੂੰ ਸੇਫ ਪਾਸੇਜ ਪ੍ਰੋਵਾਈਡ ਕਰਣਾ।